ਵਾਰਡ ਨੰਬਰ ਬਾਰਾਂ ਦੇ ਵਿੱਚ ਖੜੇ ਆ, ਜਿੱਥੇ ਉਮੀਦਵਾਰ ਨਰਿੰਦਰ ਸਿੰਘ ਆਪਦੀ ਜਿੱਤ ਪ੍ਰਾਪਤ ਕਰਕੇ ਇਸ ਟਾਈਮ ਆਪਦੇ ਨਿਵਾਸ ਸਥਾਨ ਤੇ ਖੜੇ ਆ। ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਜੀ।
ਸਾਡੇ ਚੈਨਲ ਵੱਲੋਂ ਲੱਖ ਲੱਖ ਵਧਾਈਆਂ ਜੀ ਜਿੱਤ।
ਧੰਨਵਾਦ ਜੀ, ਬਹੁਤ ਬਹੁਤ ਜੀ।
ਕਿਵੇਂ ਵੇਖਦੇ ਹੋ ਇਸ ਜਿੱਤ ਨੂੰ?
ਬਹੁਤ ਵਧੀਆ ਜਿੱਤ ਹੈ ਜੀ, ਸਾਰੇ ਲੋਕਾਂ ਨੇ ਸਹਿਯੋਗ ਦਿੱਤਾ ਹੈ, ਵਾਰਡ ਵਾਸੀਆਂ ਨੇ ਬਹੁਤ ਸਹਿਯੋਗ ਦਿੱਤਾ ਹੈ। ਧੰਨਵਾਦ ਕਰਦੇ ਹਾਂ ਜੀ, ਵਾਰਡ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ। ਸਾਡੇ ਐਮਐਲਏ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਮਰਾਂਵਾਲੀ ਦਾ ਬਹੁਤ ਬਹੁਤ ਧੰਨਵਾਦ ਹੈ। ਨਾਲ ਦੀ ਨਾਲ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਦੀਆਂ ਨੀਤੀਆਂ ਦੇ ਲੋਕਾਂ ਨੇ ਮੋਹਰ ਲਾਈ ਹੈ ਤੇ ਸਾਨੂੰ ਬਹੁਤ ਵਧੀਆ ਗਿਣਤੀ ਦੇ ਨਾਲ ਜਿਤਾਇਆ ਹੈ ਜੀ। ਸਾਰੇ ਵਾਰਡ ਵਾਸੀਆਂ ਦਾ ਧੰਨਵਾਦ ਹੈ ਜੀ।
ਤੇ ਹੁਣ ਜਿਹੜਾ ਪਹਿਲਾ ਜਿਹੜਾ ਵਿਕਾਸ ਦਾ ਤੰਦ ਆ, ਉਹ ਕਿਹੜਾ ਕੱਤਣਾ ਚਾਹੋ?
ਦੇਖੋ ਜੀ, ਵਿਕਾਸ ਦੇ ਕੰਮ ਅਸੀਂ ਪਹਿਲਾਂ ਤੋਂ ਸ਼ੁਰੂ ਕਰ ਚੁੱਕੇ ਹਾਂ। ਸਾਡੇ ਵਾਰਡ ਦੇ ਵਿੱਚ ਪਹਿਲਾਂ ਇੱਕ ਧਰਮਸ਼ਾਲਾ ਸੀ, ਧਰਮਸ਼ਾਲਾ ਦਾ ਕੰਮ ਅਸੀਂ ਸ਼ੁਰੂ ਕਰ ਚੁੱਕੇ ਹਾਂ। ਪਹਿਲਾ ਸਾਡਾ ਮੇਨ ਕੰਮ ਹੈ, ਉਹਨੂੰ ਸ਼ੁਰੂ ਕਰਨਾ, ਕੰਮ ਸ਼ੁਰੂ ਕਰਾਵਾਂਗੇ। ਉਹ ਤੋਂ ਬਾਅਦ ਕੁਝ ਸੀਵਰ ਦੇ ਕੰਮ ਹੈ, ਲਾਈਟਾਂ ਦਾ ਕੰਮ ਹੈ, ਜਾਂ ਇੱਕ ਖੈਰਾ ਰੋਡ ਸਾਡੀ ਵਿਚਾਲੇ ਰੁਕੀ ਹੋਈ ਹੈ, ਉਹਦਾ ਕੰਮ ਵੀ ਅਸੀਂ ਜਲਦੀ ਤੋਂ ਜਲਦੀ ਦੋ ਚਾਰ ਦਿਨਾਂ ਦੇ ਵਿੱਚ ਹੀ ਸ਼ੁਰੂ ਕਰਕੇ ਉਹਨੂੰ ਬਣਾਵਾਂਗੇ। ਬਾਕੀ ਵਾਰਡ ਵਾਸੀਆਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਵੱਧ ਤੋਂ ਵੱਧ ਕੰਮ ਕਰਾਂਗੇ ਤਾਂ ਕਿ ਕੋਈ ਵੀ ਕੰਮ ਇਹੋ ਜਿਹਾ ਜੋ ਕੋਈ ਰਹਿ ਨਾ ਜਾਵੇ। ਸੋ ਅਸੀਂ ਤਾਂ ਫਿਰ ਇਹੀ ਵਿਸ਼ਵਾਸ ਦਿਵਾਉਂਦੇ ਹਾਂ ਦੁਬਾਰਾ ਤੋਂ ਵੀ ਵੀ ਵਾਰਡ ਨਿਵਾਸੀਆਂ ਦੇ ਬਹੁਤ ਬਹੁਤ ਅਸੀਂ ਕੋਟਨ ਕੋਟ ਰਿਣੀ ਹਾਂ ਕਿ ਸਾਨੂੰ ਉਹਨਾਂ ਨੇ ਸਹਿਯੋਗ ਦੇ ਕੇ ਜਿੱਤ ਜੇਤੂ ਦਵਾਇਆ। ਸੋ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਅਸੀਂ ਪ੍ਰਮਾਤਮਾ ਦਾ ਧੰਨਵਾਦ ਕਰਦੇ ਹਾਂ, ਨਾਲ ਸਾਡੇ ਵਾਰਡ ਨੰਬਰ ਬਾਰਾਂ ਦੇ ਨਿਵਾਸੀ ਅਤੇ ਸਾਡਾ ਸਾਰਾ ਸ਼ਹਿਰ ਨਿਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਪਰਿਵਾਰ ਨੂੰ ਇਹ ਅੱਜ ਪਹਿਲੀ ਵਾਰੀ ਸਾਥ ਨਹੀਂ ਦਿੱਤਾ, ਸਾਨੂੰ ਸਤਾਈ ਸਾਲ ਤੋਂ ਇਹ ਸਾਨੂੰ ਸਾਥ ਦੇ ਰਹੇ ਨੇ ਅਤੇ ਅਸੀਂ ਬੜੇ ਉਤਸ਼ਾਹ ਨਾਲ ਕੰਮ ਕਰਦੇ ਹਾਂ ਸ਼ਹਿਰ ਦਾ। ਪਹਿਲਾਂ ਵੀ ਅਸੀਂ ਬੜੇ ਕੀਤਾ, ਹੁਣ ਵੀ ਅਸੀਂ ਉਸ ਤੋਂ ਵੀ ਚੌਗਣਾ ਕੰਮ ਕਰਕੇ ਲੋਕਾਂ ਦੇ ਵਾਅਦਿਆਂ ਨੂੰ ਉਦੋਂ ਵੀ ਅੱਗੇ ਵੱਧ ਕੇ ਕੰਮ ਕਰਾਂਗੇ। ਸਾਰਿਆਂ ਦਾ ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਪਰਿਵਾਰ 'ਤੇ ਵਿਸ਼ਵਾਸ ਕੀਤਾ ਹੈ। ਅਸੀਂ ਤਾਂ ਚਾਹੁੰਦੇ ਹਾਂ ਵੀ ਹੁਣ ਸ਼ਹਿਰ ਦੇ ਵਿੱਚ ਵਧੀਆ ਵਧੀਆ ਕੰਮ ਹੋਣ। ਪਹਿਲਾਂ ਵੀ ਅਸੀਂ ਕੋਈ ਕਮੀ ਨਹੀਂ ਛੱਡੀ, ਹੁਣ ਵੀ ਜਿੰਨੇ ਵੀ ਕੰਮ ਨੇ ਗਲੀਆਂ ਵਾਰਡਾਂ ਦੇ, ਸੜਕਾਂ ਦਾ, ਸਾਡੇ ਖੈਰਾ ਰੋਡ ਦਾ, ਅਤੇ ਕਿਸੇ ਚੀਜ਼ ਦੀ ਕਮੀ ਨਾ ਹੀ ਸਾਡੇ ਐਮ ਐਲ ਏ ਸਾਹਿਬ ਕੰਮ ਕਰਨ ਤੋਂ ਕਮੀ ਛੱਡਣਗੇ। ਸਾਨੂੰ ਉਮੀਦ ਆ ਵੀ ਜੋ ਅਸੀਂ ਕਹਿ ਦਾਂਗੇ ਸਾਡਾ ਹੱਥੋਂ ਹੱਥੀਂ ਕੰਮ ਹੋਊਗਾ ਅਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਤੇ ਵਾਰਡ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਜੀ।
ਬਿਲਕੁਲ, ਇਸ ਪਰਿਵਾਰ ਨੂੰ ਤੀਜੀ ਵਾਰ ਵਾਰਡ ਵਾਸੀਆਂ ਨੇ ਜਿਹੜਾ ਐਮਸੀ ਬਣਾਇਆ, ਇੱਕ ਵੱਡੀ ਗੱਲ ਹੈ, ਇੱਕ ਵੱਡਾ ਯਕੀਨ ਹੈ ਇਹਨਾਂ ਤੇ। ਇਹਦੇ ਨਾਲ ਹੀ ਅਗਲੇ ਵਾਰਡ ਅਗਲੇ ਐਮਸੀ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੁੰਨੇ ਆ। ਸੁਖਵਿੰਦਰ ਨਿੱਕੂ, NTV Punjabi, Sardulgarh.